ਪੰਜਾਬ ਦੀ ਪੈਰਿਸ ਵਜੋਂ ਜਾਣੇ ਜਾਂਦੇ ਪੁਰਾਤਨ ਸ਼ਹਿਰ Kapurthala ਵਿੱਚ ਸੀਵਰੇਜ ਅਤੇ ਕੂੜੇ ਦੀ ਸਮੱਸਿਆ ਨੂੰ ਦੂਰ ਕਰਨ ਵਾਸਤੇ Kapurthala ਤੋਂ ਹਲਕਾ ਵਿਧਾਇਕ ਅਤੇ ਸਾਬਕਾ ਮੰਤਰੀ rana gurjit singh ਖੁਦ ਅੱਗੇ ਆਏ ਨੇ। ਵਿਧਾਇਕ rana gurjit singh ਵੱਲੋਂ ਨਿੱਜੀ ਖਰਚੇ ਉੱਤੇ ਸ਼ਹਿਰ ਵਿੱਚ ਸੀਵਰੇਜ ਦੀ ਸਫਾਈ ਵਾਸਤੇ ਦੋ ਵੱਡੀਆਂ ਮਸ਼ੀਨਾਂ ਲਗਾਈਆਂ ਗਈਆਂ ਨੇ। ਇਹਨਾਂ ਮਸ਼ੀਨਾਂ ਉੱਤੇ ਪ੍ਰਤੀ ਮਸ਼ੀਨ ਨੌਂ ਲੱਖ ਰੁਪਏ ਖਰਚਾ ਆ ਰਿਹਾ ਹੈ। ਇਹ ਰਕਮ ਉਹਨਾਂ ਵੱਲੋਂ ਆਪਣੀ ਜੇਬ ਦੇ ਵਿੱਚੋਂ ਦਿੱਤੀ ਜਾ ਰਹੀ ਹੈ। ਵਿਧਾਇਕ rana gurjit singh ਨੇ ਦੱਸਿਆ ਹੈ ਕਿ ਸ਼ਹਿਰ ਦੇ ਕਈ ਵਾਰਡਾਂ ਦੇ ਵਿੱਚ ਸੀਵਰੇਜ ਨੂੰ ਪੂਰੀ ਤਰੀਕੇ ਦੇ ਨਾਲ ਸਾਫ਼ ਕਰਵਾ ਦਿੱਤਾ ਗਿਆ ਹੈ ਅਤੇ ਬਾਕੀ ਵਾਰਡਾਂ ਦੇ ਸੀਵਰੇਜ ਨੂੰ ਵੀ ਨਿਰੰਤਰ ਸਾਫ਼ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਲੋਕਾਂ ਨੂੰ ਰਾਹਤ ਦਿਵਾਉਣ ਵਾਸਤੇ ਇਸ ਖੇਤਰ ਦਾ ਦੌਰਾ ਕੀਤਾ ਗਿਆ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਚੌਦਾਂ ਕਰੋੜ ਪੰਜਾਹ ਰੁਪਏ ਨਗਦ ਨਗਰ ਨਿਗਮ ਕੋਲ ਪਏ ਨੇ, ਪਰ ਉਹ ਖਰਚ ਨਹੀਂ ਰਹੇ ਨੇ। ਉਹਨਾਂ ਕਿਹਾ ਹੈ ਕਿ ਇਹ ਕਾਰਪੋਰੇਸ਼ਨ ਦਾ ਕੰਮ ਹੈ, ਇਹ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਆਪਣਾ ਸ਼ਹਿਰ ਹੈ ਅਤੇ ਆਪਾਂ ਇਸ ਨੂੰ ਸਾਫ਼ ਸੁਥਰਾ ਬਣਾਉਣਾ ਹੈ।
ਇਹ ਵੇਖੋ, ਗੰਦ ਬੜਾ ਸ਼ਹਿਰ 'ਚ, ਔਰ ਮੈਂ ਤਾਂ ਪ੍ਰਯਾਸ ਕੀਤਾ ਸੀ ਕਿ ਕਮੇਟੀ ਇਹਨਾਂ ਨੂੰ ਠੇਕਾ ਦੇਵੇ, ਲੇਕਿਨ ਕਮੇਟੀ ਨੇ ਠੇਕਾ ਨਹੀਂ ਦਿੱਤਾ। ਅਹ ਠੇਕਾ ਮਤਲਬ ਇਹਨਾਂ ਨੂੰ ਸਫਾਈ ਦਾ ਕੰਮ ਦਿੱਤਾ ਜਾਵੇ। ਆਹ ਹੁਣ ਤੁਸੀਂ ਦੇਖਿਆ ਕਿੰਨੀ ਗਾਰ ਨਿਕਲ ਰਹੀ ਆ। ਉਹ ਕੋਟੂ ਚੌਂਕ ਦੇ ਵਿੱਚ ਇਹਨਾਂ ਸਾਰਿਆਂ ਦਾ ਜਾ ਕੇ ਜਦ ਇਕੱਠਾ ਜਾ ਕੇ ਪਾਣੀ ਮਿਲਦਾ, ਉਹ ਛੋਟੀ ਹੌਦੀ ਆ, ਪਰ ਹੁੰਦਾ ਕੀ ਆ ਕਿ ਸਾਰੀ ਦੀ ਸਾਰੀ ਬੋਤਲਾਂ ਨਾਲ ਭਰ ਜਾਂਦੀ ਆ ਤੇ ਪਿੱਛੇ ਜਾਮ ਲੱਗ ਜਾਂਦਾ, ਲੋਕਾਂ ਦਾ ਸੀਵੇਜ ਫਲੋ ਨਹੀਂ ਕਰਦਾ ਅੱਗੇ ਨੂੰ। ਤੇ ਇੱਕ ਗਾਰ ਅੱਜ ਤਾਈਂ ਸਾਫ਼ ਨਹੀਂ ਹੋਈ ਬਹੁਤ ਲੰਬੇ ਸਰ- ਅਰਸੇ ਤੋਂ। ਤੇ ਮੈਨੂੰ ਇੱਕ ਬੰਦਾ ਚੰਗਾ ਟੱਕਰ ਗਿਆ, ਮੈਂ ਕਮੇਟੀ ਨੂੰ ਵੀ ਦੱਸਿਆ, ਮੈਂ ਕਿਹਾ ਇੱਕ ਸਾਟੇ ਦਾ ਮੈਂ ਇੱਕ ਸੈੱਟ ਨੌਂ ਲੱਖ ਰੁਪਏ ਦਾ ਮਹੀਨੇ ਦਾ, ਅਸੀਂ ਦੋ ਲਾਏ ਹੁਣ, ਇਹ ਹੁਣ ਪੱਲੇ ਮੇਰੇ ਪੈ ਰਿਹਾ। ਉਹਨਾਂ ਨੂੰ ਕਿਹਾ ਜੀ ਟੈਂਡਰ ਲਾਓ, ਪਾਸ ਕੀਤਾ ਹਾਊਸ ਦੇ ਵਿੱਚ, ਲੇਕਿਨ ਉਡਾ ਦਿੱਤਾ। ਚਲੋ ਬਾਅਦ ਦੀਆਂ ਗੱਲਾਂ ਅੱਜ ਨਹੀਂ ਕਰਨੀਆਂ, ਫਿਰ ਕਿਤੇ ਮੌਕਾ ਮਿਲੇਗਾ ਤਾਂ ਕਰਾਂਗੇ। ਤੇ ਸ਼ਹਿਰ ਦੀ ਜਿਹੜੀ ਸੀਵੇਜ ਦੀ ਸਫਾਈ ਆ, ਉਹਦਾ ਬਹੁਤ ਬੁਰਾ ਹਾਲ ਆ ਔਰ ਹੱਲ ਕੋਈ ਨਹੀਂ। ਹੱਲ ਇਹੀ ਆ ਜਿਹੜੇ ਛੋਟੇ ਟੈਂਕਰਾਂ ਨੇ ਗਲੀਆਂ ਦੇ ਵਿੱਚ ਜਾ ਕੇ, ਇਹ ਜਦੋਂ ਤੁਸੀਂ ਦੇਖੇ ਹੋਣੇ ਪਹਿਲਾਂ ਤਾਂ ਗਾਰ ਕੱਢਦੇ ਆ, ਵਿੱਚ ਕਈ ਦਫਾ ਕਮੇਟੀ ਦੇ ਜੈਟਿੰਗ ਮਸ਼ੀਨ ਦੇ ਪਾਈਪ ਸੱਤਰ ਸੱਤਰ ਫੁੱਟ ਦੇ ਇਹਨਾਂ ਨੇ ਕੱਢੇ। ਸਰਕਾਰੀ ਮਾਲ ਹੈ, ਕੱਟ ਕੇ ਚਲੇ ਗਏ ਤੇ ਪਿਆ ਰਹਿਣ ਦਿਓ। ਬਾਂਸ ਇੱਕ ਇੱਕ ਵਾਰਡ ਚ ਕਿੰਨੇ ਕਿੰਨੇ ਬਾਂਸ ਕਾਲਾ ਜੀ?
ਦਸ ਦਸ।
ਦਸ ਦਸ। ਕਾਲਾ ਜੀ ਦੀ ਐਮਸੀ, ਸੌਰੀ ਨੌ ਦਸੀ, ਬਲਜੀਤ ਸਿੰਘ, ਬਲਜੀਤ ਸਿੰਘ ਦੀ ਐਮਸੀ ਸਾਹਿਬ ਦੀ ਇਹਦੀ ਧਰਮ ਪਤਨੀ ਕਿ ਤੂੰ ਆ?
ਬਲਜੀਤ। ਨਹੀਂ ਮੈਂ।
ਇਸ ਵਾਰ ਇਹ ਆ, ਇਹਦੀ ਡਿਊਟੀ ਲਈ ਕਿ ਸਾਰਿਆਂ ਦੇ ਨਾਲ ਇਹ ਕੋਆਪਰੇਟ ਕਰਕੇ ਆਉਂਦਾ ਵੀ ਤੁਹਾਡੇ ਕੋਲ ਆਉਂਦਾ
ਆਉਂਦਾ ਜੀ।
ਬਿਲਕੁਲ ਜੀ।
ਭਗਤ ਜੀ ਆਉਂਦਾ?
ਹਾਂਜੀ।
ਇਹ ਆਇਆ
ਨਹੀਂ, ਹਾਲੇ ਸਾਡੇ ਆਏ ਵਾਰੀ ਆਣੀ ਹੈ ਜੀ।
ਤੁਹਾਡੀ ਵਾਰੀ ਵੀ ਆਊਗੀ, ਆਊਗੀ। ਦੇਖੋ ਸਾਰੇ ਕਪੂਰਥਲੇ ਨੂੰ ਰਾਹਤ ਮਿਲਣੀ ਚਾਹੀਦੀ ਆ, ਗੰਦਗੀ 'ਚ ਰਹਿ ਰਿਹਾ। ਕਮੇਟੀ 'ਚ ਬੜੀ ਵਾਰ ਗੱਲ ਸੁਣਾਈ, ਚੌਦਾਂ ਕਰੋੜ ਪੰਜਾਹ ਲੱਖ ਰੁਪਏ ਦੇ ਕਰੀਬ ਕਮੇਟੀ 'ਚ ਇਸ ਵੇਲੇ ਪਿਆ, ਕਮੇਟੀ ਖਰਚ ਨਹੀਂ ਕਰ ਰਹੀ।
ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ, ਚਲੋ ਇੱਕ ਮੀਟਿੰਗ ਕੀਤੀ ਆ, ਸ਼ਾਇਦ ਉਹ ਸਕਸ਼ਨ ਮਸ਼ੀਨ ਦਾ ਸਕਸ਼ਨ ਦੇ ਨਾਲ ਜਿਹੜੀ ਪਾਵਰ ਸਕਸ਼ਨ ਕਹਿੰਦੇ, ਕਿਹੜੀ ਸੈਕਸ਼ਨ ਕਹਿੰਦੇ ਆ, ਸਕਸ਼ਨ ਮਸ਼ੀਨ ਆ, ਉਹਦੇ ਨਾਲ ਵੱਡੀਆਂ ਜਿਹੜੀ ਪਾਈਪਲਾਈਨ ਉਹ ਸਾਫ਼ ਹੋਣੀ ਆ।
ਸੈਕਸ਼ਨ ਸੈਕਸ਼ਨ ਜੀ।
ਉਹਦਾ ਟੈਂਡਰ ਮੇਰੇ ਖਿਆਲ ਨਾਲ ਅੱਜ ਖੁੱਲ ਖੁੱਲ ਗਿਆ, ਇੱਕ ਅੱਧੇ ਦਿਨ ਚ ਵਰਕ ਆਰਡਰ ਦੇ ਦੇਣਗੇ ਤੇ ਫਲੋ ਪਾਣੀ ਦਾ ਫਿਰ ਵਧੀਆ ਹੋ ਜਾਊਗਾ। ਔਰ ਮੈਂ ਅਹ, ਠੇਕੇਦਾਰ ਤੋਂ, ਸਾਰੇ ਐਮਸੀ ਕੋਆਪਰੇਟ ਕਰ ਰਹੇ ਆ। ਅਸੀਂ ਇਸ ਵੇਲੇ ਕਾਫੀ ਕੰਮ ਸਰਦਾਰ ਕੇਹਰ ਸਿੰਘ ਦੇ ਵਾਰਡ 'ਚ, ਦੋ ਵਾਰਡ ਚ ਲੜੇ ਹੋ, ਚੀਤਾ ਜੀ ਦੇ, ਚੀਤਾ ਜੀ ਦਾ ਵੀ ਹੋਇਆ, ਅਹ ਚੀਤਾ, ਫਿਰ ਸ਼ੁਕਲਾ, ਫਿਰ ਪਾਲਾ, ਫਿਰ ਤਰਸੇਮ ਲਾਲ ਜੀ ਦਾ ਅੱਧਾ ਅੱਧਾ ਕੰਮ ਅਸੀਂ ਕਰ ਚੁੱਕੇ ਹਾਂ, ਨੱਬੇ ਪਰਸੈਂਟ ਹੋ ਗਿਆ ਤੇ ਤੁਹਾਡੇ ਵੀ ਹੋ ਗਿਆ, ਕੈਂਪੁਰਾ ਇਹਨਾਂ ਦਾ ਹੋ ਗਿਆ।
ਹਾਂਜੀ, ਤੇ ਪਾਲਾ ਭਾਜੀ, ਨਹੀਂ, ਨੱਬੇ ਪਰਸੈਂਟ।
ਹੋਰ ਅਹ, ਸਬਜ਼ੀ ਮੰਡੀ ਤੇ ਪਰਲਾ ਬੰਨਾ ਰਹਿ ਰਿਹਾ, ਬਿੱਟੂ ਜੀ ਦਾ ਅੱਧਾ ਅੱਧਾ ਵਾਰਡ ਹੋ ਗਿਆ, ਅੱਧਾ ਸੱਤਾ ਵਾਲੀਆ ਜੀ ਦਾ ਹੋ ਗਿਆ। ਭੰਡਾਰੀ ਜੀ ਆਣੀ ਹੈ ਵਾਰੀ, ਵਾਰੀ ਦੇਖੋ ਆਉਣੀ ਹੈ ਅਗਲੇ ਪਿੱਛੇ।
ਆਣੀ ਵਾਰੀ।
ਆ ਜਗਦੀਸ਼ ਐਮਸੀ ਮੈਂ ਦੇਖੇ ਸੀ ਇੱਥੇ, ਇਹਨਾਂ ਦਾ ਹੋ ਗਿਆ, ਹੋ ਗਿਆ ਬਈ।
ਹਾਂਜੀ ਹਾਂਜੀ।
ਤਸੱਲੀ ਬਖਸ਼ ਥੱਲੇ ਚਮਕਾਤਾ ਜਿਵੇਂ।
ਹਾਂਜੀ, ਬਿਲਕੁਲ ਜੀ, ਸੌ ਪਰਸੈਂਟ ਹੋ ਗਿਆ ਜੀ, ਬਿਲਕੁਲ ਵਧੀਆ।
ਅੱਧਾ ਮੇਰਾ
ਤੁ- ਮਹਾਜਨ ਸਾਹਿਬ ਤੁਹਾਡਾ, ਕੁਲਦੀਪ ਜੀ ਤੁਹਾਡੇ ਨਹੀਂ ਹਲੇ ਗਏ।
ਅੱਧਾ ਹੋ ਗਿਆ।
ਤੇ ਚਲੋ ਮੇਰਾ ਮਤਲਬ ਵਾਰੀ ਵਾਰੀ ਆਉਣੀ, ਹੁਣ ਕਾਹਲ ਭਰੀ ਹੁੰਦੀ ਕਈ ਦਫਾ ਲੋਕ ਆਪਣੀ ਜਗ੍ਹਾ ਐਮਸੀ ਨੂੰ ਕਹਿੰਦੇ ਕਿ ਤੂੰ ਕੀ ਕਰਦਾ ਯਾਰ, ਉਹ ਮਸ਼ੀਨਾਂ ਤਾਂ ਉੱਧਰ ਚੱਲ ਰਹੀਆਂ, ਲੇਕਿਨ ਪੰਜਾਹ ਵਾਰਡ ਨੇ ਤੇ ਵਾਰੀ ਵਾਰੀ ਆਉਣਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਇਹ ਕਾਰਪੋਰੇਸ਼ਨ ਦਾ ਕੰਮ ਹੈ ਜਿਹੜਾ ਮੈਨੂੰ ਕਰਨਾ ਪੈ ਰਿਹਾ, ਕਿ ਉਹ ਮੇਰੇ ਲੋਕ ਕਦ ਤਾਈਂ ਗੰਦਗੀ 'ਚ ਰਹਿਣਗੇ। ਅੱਛਾ, ਇਹ ਤਾਂ ਹੋ ਗਿਆ ਸੀਵਰੇਜ ਦਾ, ਔਰ ਹਾਲ ਸਫਾਈ ਦਾ ਜਿਹੜਾ ਕੂੜਾ ਚੱਕਣ ਦਾ, ਉਹ ਵੀ ਬੜਾ ਮਾੜਾ ਹਾਲ ਆ। ਉਹਦੇ ਬਾਰੇ ਵੀ ਆ ਹੁਣ ਸਾਰਾ ਕੁਝ ਕਮੇਟੀ ਤੇ ਛੱਡ ਦਈਏ ਜਾਂ ਸਾਰਾ ਕੁਝ ਰਾਣਾ ਹੀ ਚਲਾਊਗਾ, ਏਦਾਂ ਨਹੀਂ ਹੋ ਸਕਦਾ। ਸ਼ਹਿਰ ਤਾਂ ਕਮੇਟੀ ਦੇ ਬਾਹਰ ਹੁੰਦਾ। ਤੇ ਅੱਜ ਕੱਲ ਤੇ ਹੈ
ਸਫਾਈ ਕਰਮਚਾਰੀ ਵੀ ਲੱਗੇ ਦਸ।
ਦਸ ਦਸ ਸਫਾਈ ਕਰਮਚਾਰੀ ਮੈਂ ਆਪਣੇ ਵੱਲੋਂ ਲਾਏ ਆ। ਇੱਕ ਇਹਨਾਂ ਨੂੰ ਸੇਧ ਦੇਣ ਨੂੰ ਆ, ਕਰਨਾ ਕਮੇਟੀ ਨੇ ਆ। ਲੇਕਿਨ ਕੱਲ ਜਿਵੇਂ ਹੁਣ ਪਾਠ ਰਖਾਇਆ ਜਾ ਰਿਹਾ ਸਤਿਨਾਰਾਇਣ ਮੰਦਿਰ, ਕਿੰਨੇ ਦਿਨ ਹੋਣਾ ਪਾਠ?
ਚੌਦਾਂ ਤਰੀਕ
ਨੌ ਨੌ ਦਿਨ ਕਥਾ ਹੋਣੀ ਆ, ਛੇ ਦਿਨ ਚੌਂਕੀ ਆ, ਪੰਦਰਾਂ ਦਿਨ ਦਾ ਪ੍ਰੋਗਰਾਮ ਹੈ। ਉਹਨਾਂ ਦੇ ਬਦਬੂ ਆਉਂਦੀ ਸੀ ਸੀਵਰੇਜ ਦੀ। ਫਿਰ ਅਹ, ਆਪਣੇ ਹੋਰ ਨਰਾਇਣ ਗਿਆ, ਨਰਾਇਣ ਜੀ ਆਏ, ਬਲਜੀਤ ਕਾਲਾ ਜੀ ਗਏ, ਇਹਨਾਂ ਨੇ ਠੀਕ ਕਰ ਦਿੱਤਾ ਉਹ
ਦਿਹਾੜੀ ਨਰਿਆਣ ਜੀ,
ਸਰ ਪਰਫੈਕਟ ਕਰਤਾ ਜੀ, ਨਵਾਂ ਕਰਤਾ ਜੀ।
ਪਰਫੈਕਟ। ਸਵਾਮੀ ਜੀ ਖੁਸ਼ ਨੇ?
ਬਹੁਤ ਸਰ। ਸਰ ਮੈਨੂੰ ਤਾਂ ਪੰਜਾਹ ਸਾਲ ਲੋੜ ਨਹੀਂ ਪੈਣੀ ਜੀ ਜਦੋਂ ਦਾ ਕਰਤਾ।
ਬਸ ਠੀਕ ਹੈ। ਤੇ ਇਹ ਸਫਾਈ ਵੇ- ਵੇਖੋ ਤੁਸੀਂ ਵੀਰੋ, ਜੇ ਸਫਾਈ ਗੰਦੀ ਹੋਈ ਤੁਸੀਂ ਮੈਨੂੰ ਜ਼ਰੂਰ ਦੱਸਣਾ। ਮੈਨੂੰ ਵੀ ਕਾਲਾ ਜੀ ਇੱਥੇ ਆਉਣਗੇ ਦੋ ਤਿੰਨ ਗੇੜੇ, ਦੋ ਦੋ ਚਾਰ ਚਾਰ ਘੰਟੇ ਇੱਕ ਜਗ੍ਹਾ, ਦੋ ਦੋ ਚਾਰ ਚਾਰ ਘੰਟੇ ਇੱਕ ਜਗ੍ਹਾ। ਤੇ ਐਮਸੀ ਬਿਲਕੁਲ ਬਰਾਬਰ ਡਟ ਕੇ ਖੜੇ ਹੋ, ਆਪਾਂ ਸਾਫ ਸੁਥਰਾ ਇੱਕ kapurthala ਦੇ ਪਾਈਏ। ਯਤਨ ਹੈ ਯਾਰ ਮੇਰੇ ਵੱਲੋਂ। ਭਗਤ ਜੀ ਠੀਕ ਹੈ?
ਬਿਲਕੁਲ ਠੀਕ ਹੈ ਜੀ।
ਤੁਸੀਂ ਦੇਖ ਕੇ ਆਏ ਹੋ ਜਿੱਥੇ ਪਹਿਲਾਂ ਕੀਤਾ ਇਹਨਾਂ ਨੇ ਸਾਫ?
ਅਹ ਲੱਗੀਆਂ ਪਈਆਂ ਜੀ ਮਸ਼ੀਨਾਂ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਇਹ ਬਹੁਤ ਹੀ ਜ਼ਿਆਦਾ ਵਧੀਆ ਹੋ ਰਿਹਾ ਵੀ
ਚਲ।
ਪਰ ਰਾਣਾ ਜੀ,
ਚਲ।
ਤੁਹਾਡੇ ਵੱਲੋਂ।
ਸਰਕਾਰ ਕਿਉਂ ਨਹੀਂ ਕੁਝ ਕਰਦੀ ਸਰਕਾਰ?
ਉਹ ਯਾਰ, ਸਰਕਾਰ ਕੀ ਕਰੂਗੀ? ਕਮੇਟੀ ਸਾਡੀ ਆ, ਕਮਿਸ਼ਨਰ ਨੇ ਚਲਾਉਣੀ ਹੁੰਦੀ ਕਮੇਟੀ। ਤੁਹਾਨੂੰ ਦੱਸਿਆ, ਚੌਦਾਂ ਕਰੋੜ ਪੰਜਾਹ ਲੱਖ ਰੁਪਇਆ ਸਾਡੇ ਖਾਤੇ 'ਚ ਪਿਆ, ਲਾ ਅਸੀਂ ਰਹੇ ਨਹੀਂ, ਮੀਟਿੰਗ ਕਰਦੀ ਨਹੀਂ। ਬੁਰਾ ਹਾਲ ਹੈ ਯਾਰ ਸਾਡਾ।
ਕਾਰਨ ਕਾਰਨ ਕੀ ਹੈ ਰਾਣਾ ਜੀ?
ਕਾਰਨ ਯਾਰ, ਇਨਐਫੀਸ਼ੀਐਂਸੀ ਆਫ the commissioner.
Bhagat ji.
ਇਹ ਕਿਹੜੇ ਏਰੀਆ ਦੇ ਐਮਸੀ?
ਮੈਂ ਜੀ ਅਠਾਈ ਨੰਬਰ ਵਾਰਡ, ਸ਼੍ਰੋਮਣੀ ਅਕਾਲੀ ਦਲ ਤੋਂ।
ਕੀ ਕਹਿਣਾ ਚਾਹੋਗੇ ਇੱਥੇ ਅਹ, ਸਫਾਈ ਅਭਿਆਨ ਜਿਹੜਾ ਵਾ ਇਸ ਤਰ੍ਹਾਂ ਗਿਆ ਵਾ ਜਿਹੜਾ?
ਦੇਖੋ, ਜਿਹੜੀ ਸ਼ਹਿਰ ਦੀ ਸਫਾਈ ਹੋ ਰਹੀ ਹੈ, ਇਹ ਤੇ ਇੱਕ ਬਹੁਤ ਵਧੀਆ ਕੰਮ ਹੋ ਰਿਹਾ ਉਹਦਾ ਨਾਲ ਜੀ, ਬਈ ਜੋ ਰਾਣਾ ਜੀ ਨੇ ਆਪਣੇ ਪੈਸੇ ਤੋਂ ਮਸ਼ੀਨਾਂ ਲਾਈਆਂ ਉਹਦੇ ਨਾਲ ਜੀ, ਜਿਹੜਾ ਵੀ ਉਹਦੇ ਨਾਲ ਕਿ ਸ਼ਹਿਰ ਦਾ ਉਹਦੇ ਨਾਲ ਅੱਗੇ ਸਫਾਈ ਹੋਏਗੀ ਇਹਦੇ ਨਾਲ ਅੱਗੇ, ਇਹ ਬਹੁਤ ਵਧੀਆ ਕੰਮ ਹੈ, ਅਸੀਂ ਸ਼ਲਾਘਾ ਕਰਦੇ ਹਾਂ।
ਤੇ ਕਿੰਨ ਕਿੰਨੀ ਦੇਰ ਹੋ ਗਈ ਕਿੰਨੀ ਦੇਰ ਹੋ ਗਈ ਸਫਾਈ ਜਿਹੜੀ ਹੋ ਨਹੀਂ ਪਾ ਰਹੀ?
ਹਾਂਜੀ।
ਸਫਾਈ ਨੂੰ ਕਿੰਨੀ ਦੇਰ ਹੋ ਗਈ ਜਿਹੜੀ ਹੈ ਸਫਾਈ ਸੀਵਰੇਜ ਦੀ ਹੋ ਨਹੀਂ ਰਹੀ?
ਸਫਾਈ ਤੇ ਹੋਣ ਹੀ ਹੋਣ ਲੱਗੀ ਹੈ ਇਹਦੇ ਨਾਲ ਅੱਗੇ। ਪਹਿਲਾਂ ਤੇ ਪਹਿਲਾਂ ਤੇ ਕਦੀ ਇਹਦੇ ਨਾਲ ਅੱਗੇ ਦੇਖੀ ਨਹੀਂ ਇਹਦੇ ਨਾਲ ਅੱਗੇ ਮਸ਼ੀਨਾਂ ਲੱਗੀਆਂ ਏਦਾਂ ਗਾਰ ਕੱਢਦੇ ਆ ਉਹਦੇ ਨਾਲ। ਇਹ ਪਹਿਲੀ ਵਾਰੀ ਇਹਦੇ ਨਾਲ ਅੱਗੇ ਹੋ ਰਹੀ ਹੈ ਇਹਦੇ ਨਾਲ।